ਮੌਕੇ ਤੇ, ਜਿਹਨੂੰ ਆਪਾਂ ਵਿਸ਼ਵ ਧਰੋਹਰ ਦਿਵਸ ਪੰਜਾਬੀ ਚ ਕਹਿ ਲੈਂਦੇ ਆ, ਤੇ ਨਾਲੇ ਜਿਹੜਾ ਆਪਣਾ ਵਰਲਡ ਹੈਰੀਟੇਜ ਜਿਹਨੂੰ ਸਾਰੇ ਸੰਸਾਰ 'ਚ ਹੀ ਮਨਾਇਆ ਜਾ ਰਿਹਾ ਹੈਗਾ, ਯੂਐਨਓ ਵੱਲੋਂ ਰੈਕਗਨਾਈਜ਼ ਕੀਤਾ ਗਿਆ ਹੈਗਾ, ਔਰ ਵਰਲਡ ਮਿਊਜ਼ੀਅਮ ਔਰ ਮੋਨੂਮੈਂਟਸ ਡੇ ਵੀ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ। ਅਸੀਂ ਇਸ ਵਕਤ ਉੱਨੀ ਸੌ ਚਾਰ ਉੱਨੀ ਸੌ ਚਾਰ 'ਚ ਬਣਾਈ ਗਈ ਕੈਲਵਰੀ ਚਰਚ, ਜਿਹਦੇ ਬਾਰੇ ਬਹੁਤ ਹੈਰੀਟੇਜ ਹੈਗੀ ਹੈ ਪੰਜਾਬ ਦੀ ਔਰ ਲੁਧਿਆਣੇ 'ਚ ਹੈਗੀ ਆ ਸੀਐਮਸੀ ਹਸਪਤਾਲ ਦੇ ਕੋਲ। ਔਰ ਅੱਜ ਵੈਸੇ ਵੀ ਅ, ਅ, ਆਪਣਾ ਗੁੱਡ ਫਰਾਈਡੇ ਦਾ ਦਿਨ ਹੈਗਾ। ਇਸ ਚਰਚ ਬਾਰੇ ਜਿਹੜੀ ਉੱਨੀ ਸੌ ਚਾਰ ਚ ਬਣੀ ਸੀ, ਉਹਨਾਂ ਬਾਰੇ ਅ, ਪੌਲ ਸੰਸਾਰਪੁਰ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰਦੇ ਕੀ ਮਹੱਤਤਾ ਹੈਗੀ ਹੈ ਜੀ। ਸਰ, welcome ਹੈ ਜੀ। ਕੀ ਤੁਹਾਨੂੰ ਕਹਿਣਾ, ਛੱਡ ਦਿਓ ਇਹਨੂੰ ਤੁਸੀਂ। ਹਾਂਜੀ, ਇਹ ਉੱਨੀ ਸੌ ਚਾਰ ਦੇ ਵਿੱਚ।
ਉੱਨੀ ਸੌ ਚਾਰ ਦੇ ਵਿੱਚ ਵਾਈਲੀ ਮੈਡਮ ਜੋ ਹੈ, ਉਹਨਾਂ ਨੇ ਇਸ ਚਰਚ ਦੀ ਉਸਾਰੀ ਕੀਤੀ ਹੈ।
ਹਾਂਜੀ ਜੀ
ਔਰ ਵੈਸੇ ਤਾਂ ਇੱਥੇ ਮਿਸ਼ਨਰੀ ਅਠਾਰਾਂ ਸੌ ਚੌਂਤੀ ਚ ਆ ਗਏ ਸੀ, ਪਰ ਇਹ ਚਰਚ ਜਿਹੜਾ ਹੈ ਉਹਨਾਂ ਦੇ ਇੱਕ ਮਹਾਨ ਦੇਣ ਹੈ, ਜਿਹਦੀ ਵਜ੍ਹਾ ਨਾਲ ਹਜ਼ਾਰੋਂ ਲੋਕਾਂ ਨੇ ਈਸ਼ਵਰ ਤੇ ਵਿਸ਼ਵਾਸ ਕੀਤਾ ਹੈ।
ਜੀ ਜੀ, ਅੱਜ ਵੀ ਬੜੀ ਮੇਨਟੇਨਡ ਹੈ। ਵੈਸੇ ਦੇਖਿਆ ਉੱਨੀ ਸੌ ਚਾਰ ਦਾ ਮਤਲਬ ਇੱਕ ਸੌ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਔਰ ਬਿਲਕੁਲ ਬੁਲੰਦੀਆਂ ਔਰ ਬੜੀ ਵਧੀਆ ਮੇਨਟੇਨਡ ਹੈਗੀ ਹੈ ਚਰਚ। ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਹਦੇ ਵਿੱਚ ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਦੇ ਵਿੱਚ ਖੁਦਾ ਦੀ ਬਲੇਸਿੰਗ ਹੈ।
ਜੀ।
ਜਿਹੜੇ ਲੋਕਾਂ ਦੇ ਆਪਣੇ ਕੰਮ ਹੁੰਦੇ ਨੇ, ਉਹ ਆ ਕੇ ਇੱਥੇ ਦੁਆ ਕਰਦੇ ਨੇ। ਸਾਡੇ ਘਰ ਦੇ ਵਿੱਚ ਵੀ ਇੱਦਾਂ ਹੋਇਆ, ਮੇਰੀ ਵਾਈਫ ਇੱਥੇ ਦੁਆ ਕਰਦੀ ਸੀ, ਸਾਡੇ ਔਲਾਦ ਨਹੀਂ ਸੀ, ਪਰ ਸਾਡੇ ਇੱਥੇ ਦੁਆ ਕਰਨ ਨਾਲ ਸਾਡੇ ਘਰ ਪਹਿਲਾ ਲੜਕਾ ਪੈਦਾ ਹੋਇਆ ਸੀ।
ਸੋ ਇਹ ਉੱਨੀ ਸੌ ਚਾਰ ਦੀ ਬੜੀ ਮਹੱਤਵਪੂਰਨ ਪਵਿੱਤਰ ਚਰਚ, ਜਿਹੜੀ ਕਿ ਇੱਕ ਸੌ ਵੀਹ ਤੋਂ ਸਾਲ ਤੋਂ ਵੱਧ ਸਮੇਂ ਤੇ ਇੱਥੇ ਬਿਲਕੁਲ ਮੇਨਟੇਨਡ ਹੈ ਔਰ ਪੰਜਾਬ ਦੀ ਸ਼ਾਨ ਹੈਗੀ ਆ। ਵਰਲਡ ਹੈਰੀਟੇਜ ਦੇ ਮੌਕੇ ਤੇ ਅਸੀਂ ਹੋਰ ਵੀ ਇਹ ਇਹੋ ਜਿਹੀਆਂ ਜਿਹੜੇ ਮੂਵਮੈਂਟ, ਸਮਾਰਕ ਜਾਂ ਹੋਰ ਇਹੋ ਜਿਹੇ ਦਰਸ਼ਕਾਂ ਦੇ ਰੂਬਰੂ ਲਿਆਂਦੇ ਰਵਾਂਗੇ। ਰਜੇਸ਼ ਇੰਦਰ, ਵੀਡੀਓ ਜਰਨਲਿਸਟ ਜਤਿਨ ਦੇ ਨਾਲ, ludhiana, ਪੰਜਾਬ। ਤੇ ਅੱਜ ਵਰਲਡ ਹੈਰੀਟੇਜ ਡੇ ਦੇ ਮੌਕੇ ਤੇ, ਜਿਹਨੂੰ ਆਪਾਂ ਵਿਸ਼ਵ ਧਰੋਹਰ ਦਿਵਸ ਪੰਜਾਬੀ ਚ ਕਹਿ ਲੈਂਦੇ ਆ, ਤੇ ਨਾਲੇ ਜਿਹੜਾ ਆਪਣਾ ਵਰਲਡ ਹੈਰੀਟੇਜ ਜਿਹਨੂੰ ਸਾਰੇ ਸੰਸਾਰ 'ਚ ਹੀ ਮਨਾਇਆ ਜਾ ਰਿਹਾ ਹੈਗਾ, ਯੂਐਨਓ ਵੱਲੋਂ ਰੈਕਗਨਾਈਜ਼ ਕੀਤਾ ਗਿਆ ਹੈਗਾ, ਔਰ ਵਰਲਡ ਮਿਊਜ਼ੀਅਮ ਔਰ ਮੋਨੂਮੈਂਟਸ ਡੇ ਵੀ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ। ਅਸੀਂ ਇਸ ਵਕਤ ਉੱਨੀ ਸੌ ਚਾਰ ਉੱਨੀ ਸੌ ਚਾਰ 'ਚ ਬਣਾਈ ਗਈ ਕੈਲਵਰੀ ਚਰਚ, ਜਿਹਦੇ ਬਾਰੇ ਬਹੁਤ ਹੈਰੀਟੇਜ ਹੈਗੀ ਹੈ ਪੰਜਾਬ ਦੀ ਔਰ ਲੁਧਿਆਣੇ 'ਚ ਹੈਗੀ ਆ ਸੀਐਮਸੀ ਹਸਪਤਾਲ ਦੇ ਕੋਲ। ਔਰ ਅੱਜ ਵੈਸੇ ਵੀ ਅ, ਅ, ਆਪਣਾ ਗੁੱਡ ਫਰਾਈਡੇ ਦਾ ਦਿਨ ਹੈਗਾ। ਇਸ ਚਰਚ ਬਾਰੇ ਜਿਹੜੀ ਉੱਨੀ ਸੌ ਚਾਰ ਚ ਬਣੀ ਸੀ, ਉਹਨਾਂ ਬਾਰੇ ਅ, ਪੌਲ ਸੰਸਾਰਪੁਰ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰਦੇ ਕੀ ਮਹੱਤਤਾ ਹੈਗੀ ਹੈ ਜੀ। ਸਰ, welcome ਹੈ ਜੀ। ਕੀ ਤੁਹਾਨੂੰ ਕਹਿਣਾ, ਛੱਡ ਦਿਓ ਇਹਨੂੰ ਤੁਸੀਂ। ਹਾਂਜੀ, ਇਹ ਉੱਨੀ ਸੌ ਚਾਰ ਦੇ ਵਿੱਚ।
ਉੱਨੀ ਸੌ ਚਾਰ ਦੇ ਵਿੱਚ ਵਾਈਲੀ ਮੈਡਮ ਜੋ ਹੈ, ਉਹਨਾਂ ਨੇ ਇਸ ਚਰਚ ਦੀ ਉਸਾਰੀ ਕੀਤੀ ਹੈ।
ਹਾਂਜੀ ਜੀ
ਔਰ ਵੈਸੇ ਤਾਂ ਇੱਥੇ ਮਿਸ਼ਨਰੀ ਅਠਾਰਾਂ ਸੌ ਚੌਂਤੀ ਚ ਆ ਗਏ ਸੀ, ਪਰ ਇਹ ਚਰਚ ਜਿਹੜਾ ਹੈ ਉਹਨਾਂ ਦੇ ਇੱਕ ਮਹਾਨ ਦੇਣ ਹੈ, ਜਿਹਦੀ ਵਜ੍ਹਾ ਨਾਲ ਹਜ਼ਾਰੋਂ ਲੋਕਾਂ ਨੇ ਈਸ਼ਵਰ ਤੇ ਵਿਸ਼ਵਾਸ ਕੀਤਾ ਹੈ।
ਜੀ ਜੀ, ਅੱਜ ਵੀ ਬੜੀ ਮੇਨਟੇਨਡ ਹੈ। ਵੈਸੇ ਦੇਖਿਆ ਉੱਨੀ ਸੌ ਚਾਰ ਦਾ ਮਤਲਬ ਇੱਕ ਸੌ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਔਰ ਬਿਲਕੁਲ ਬੁਲੰਦੀਆਂ ਔਰ ਬੜੀ ਵਧੀਆ ਮੇਨਟੇਨਡ ਹੈਗੀ ਹੈ ਚਰਚ। ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਹਦੇ ਵਿੱਚ ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਦੇ ਵਿੱਚ ਖੁਦਾ ਦੀ ਬਲੇਸਿੰਗ ਹੈ।
ਜੀ।
ਜਿਹੜੇ ਲੋਕਾਂ ਦੇ ਆਪਣੇ ਕੰਮ ਹੁੰਦੇ ਨੇ, ਉਹ ਆ ਕੇ ਇੱਥੇ ਦੁਆ ਕਰਦੇ ਨੇ। ਸਾਡੇ ਘਰ ਦੇ ਵਿੱਚ ਵੀ ਇੱਦਾਂ ਹੋਇਆ, ਮੇਰੀ ਵਾਈਫ ਇੱਥੇ ਦੁਆ ਕਰਦੀ ਸੀ, ਸਾਡੇ ਔਲਾਦ ਨਹੀਂ ਸੀ, ਪਰ ਸਾਡੇ ਇੱਥੇ ਦੁਆ ਕਰਨ ਨਾਲ ਸਾਡੇ ਘਰ ਪਹਿਲਾ ਲੜਕਾ ਪੈਦਾ ਹੋਇਆ ਸੀ।
ਸੋ ਇਹ ਉੱਨੀ ਸੌ ਚਾਰ ਦੀ ਬੜੀ ਮਹੱਤਵਪੂਰਨ ਪਵਿੱਤਰ ਚਰਚ ਜਿਹੜੀ ਕਿ ਇੱਕ ਸੌ ਵੀਹ ਤੋਂ ਸਾਲ ਤੋਂ ਵੱਧ ਸਮੇਂ ਤੇ ਇੱਥੇ ਬਿਲਕੁਲ ਮੇਨਟੇਨਡ ਹੈ ਔਰ ਪੰਜਾਬ ਦੀ ਸ਼ਾਨ ਹੈਗੀ ਆ। ਵਰਲਡ ਹੈਰੀਟੇਜ ਦੇ ਮੌਕੇ ਤੇ ਅਸੀਂ ਹੋਰ ਵੀ ਇਹ ਇਹੋ ਜਿਹੀਆਂ ਜਿਹੜੇ ਮੂਵਮੈਂਟਸ, ਸਮਾਰਕ ਜਾਂ ਹੋਰ ਇਹੋ ਜਿਹੇ ਦਰਸ਼ਕਾਂ ਦੇ ਰੂਬਰੂ ਲਿਆਂਦੇ ਰਵਾਂਗੇ। ਰਜੇਸ਼ ਇੰਦਰ, ਵੀਡੀਓ ਜਰਨਲਿਸਟ ਜਤਿਨ ਦੇ ਨਾਲ, ludhiana, ਪੰਜਾਬ। ਅੱਜ World Heritage day ਦੇ ਮੌਕੇ ਤੇ, ਜਿਹਨੂੰ ਆਪਾਂ ਵਿਸ਼ਵ ਧਰੋਹਰ ਦਿਵਸ ਪੰਜਾਬੀ ਚ ਕਹਿ ਲੈਂਦੇ ਆ, ਤੇ ਨਾਲੇ ਜਿਹੜਾ ਆਪਣਾ ਵਰਲਡ ਹੈਰੀਟੇਜ ਜਿਹਨੂੰ ਸਾਰੇ ਸੰਸਾਰ 'ਚ ਹੀ ਮਨਾਇਆ ਜਾ ਰਿਹਾ ਹੈਗਾ, ਯੂਐਨਓ ਵੱਲੋਂ ਰੈਕਗਨਾਈਜ਼ ਕੀਤਾ ਗਿਆ ਹੈਗਾ, ਔਰ ਵਰਲਡ ਮਿਊਜ਼ੀਅਮ ਔਰ ਮੋਨੂਮੈਂਟਸ ਡੇ ਵੀ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ। ਅਸੀਂ ਇਸ ਵਕਤ ਉੱਨੀ ਸੌ ਚਾਰ ਉੱਨੀ ਸੌ ਚਾਰ 'ਚ ਬਣਾਈ ਗਈ ਕੈਲਵਰੀ ਚਰਚ, ਜਿਹਦੇ ਬਾਰੇ ਬਹੁਤ ਹੈਰੀਟੇਜ ਹੈਗੀ ਹੈ ਪੰਜਾਬ ਦੀ ਔਰ ਲੁਧਿਆਣੇ 'ਚ ਹੈਗੀ ਆ ਸੀਐਮਸੀ ਹਸਪਤਾਲ ਦੇ ਕੋਲ। ਔਰ ਅੱਜ ਵੈਸੇ ਵੀ ਆਪਣਾ ਗੁੱਡ ਫਰਾਈਡੇ ਦਾ ਦਿਨ ਹੈਗਾ। ਇਸ ਚਰਚ ਬਾਰੇ ਜਿਹੜੀ ਉੱਨੀ ਸੌ ਚਾਰ 'ਚ ਬਣੀ ਸੀ, ਉਹਨਾਂ ਬਾਰੇ ਪੌਲ ਸੰਸਾਰਪੁਰ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰਦੇ ਕੀ ਮਹੱਤਤਾ ਹੈਗੀ ਹੈ ਜੀ। ਸਰ welcome ਹੈ ਜੀ। ਕੀ ਤੁਹਾਨੂੰ ਕਹਿਣਾ, ਛੱਡ ਦਿਓ ਇਹਨੂੰ ਤੁਸੀਂ। ਹਾਂਜੀ, ਇਹ ਉੱਨੀ ਸੌ ਚਾਰ ਦੇ ਵਿੱਚ।
ਉੱਨੀ ਸੌ ਚਾਰ ਦੇ ਵਿੱਚ ਵਾਈਲੀ ਮੈਡਮ ਜੋ ਹੈ, ਉਹਨਾਂ ਨੇ ਇਸ ਚਰਚ ਦੀ ਉਸਾਰੀ ਕੀਤੀ ਹੈ।
ਹਾਂਜੀ ਜੀ
ਔਰ ਵੈਸੇ ਤਾਂ ਇੱਥੇ ਮਿਸ਼ਨਰੀ ਅਠਾਰਾਂ ਸੌ ਚੌਂਤੀ ਚ ਆ ਗਏ ਸੀ, ਪਰ ਇਹ ਚਰਚ ਜਿਹੜਾ ਹੈ ਉਹਨਾਂ ਦੇ ਇੱਕ ਮਹਾਨ ਦੇਣ ਹੈ, ਜਿਹਦੀ ਵਜ੍ਹਾ ਨਾਲ ਹਜ਼ਾਰੋਂ ਲੋਕਾਂ ਨੇ ਈਸ਼ਵਰ ਤੇ ਵਿਸ਼ਵਾਸ ਕੀਤਾ ਹੈ।
ਜੀ ਜੀ ਅੱਜ ਵੀ ਬੜੀ ਮੇਨਟੇਨਡ ਹੈ। ਮੈਂ ਅਸੀਂ ਦੇਖਿਆ ਉੱਨੀ ਸੌ ਚਾਰ ਦਾ ਮਤਲਬ ਇੱਕ ਸੌ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਔਰ ਬਿਲਕੁਲ ਬੁਲੰਦੀਆਂ ਔਰ ਬੜੀ ਵਧੀਆ ਮੇਨਟੇਨਡ ਹੈਗੀ ਹੈ ਚਰਚ। ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਹਦੇ ਵਿੱਚ ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਦੇ ਵਿੱਚ ਖੁਦਾ ਦੀ ਬਲੇਸਿੰਗ ਹੈ।
ਜੀ।
ਜਿਹੜੇ ਲੋਕਾਂ ਦੇ ਆਪਣੇ ਕੰਮ ਹੁੰਦੇ ਨੇ, ਉਹ ਆ ਕੇ ਇੱਥੇ ਦੁਆ ਕਰਦੇ ਨੇ। ਸਾਡੇ ਘਰ ਦੇ ਵਿੱਚ ਵੀ ਇੱਦਾਂ ਹੋਇਆ, ਮੇਰੀ ਵਾਈਫ ਇੱਥੇ ਦੁਆ ਕਰਦੀ ਸੀ, ਸਾਡੇ ਸ਼- ਔਲਾਦ ਨਹੀਂ ਸੀ, ਪਰ ਸਾਡੇ ਇੱਥੇ ਦੁਆ ਕਰਨ ਨਾਲ ਸਾਡੇ ਘਰ ਪਹਿਲਾ ਲੜਕਾ ਪੈਦਾ ਹੋਇਆ ਸੀ।
ਸੋ ਇਹ ਉੱਨੀ ਸੌ ਚਾਰ ਦੀ ਬੜੀ ਮਹੱਤਵਪੂਰਨ ਪਵਿੱਤਰ ਚਰਚ ਜਿਹੜੀ ਕਿ ਇੱਕ ਸੌ ਵੀਹ ਤੋਂ ਸਾਲ ਤੋਂ ਵੱਧ ਸਮੇਂ ਤੇ ਇੱਥੇ ਬਿਲਕੁਲ ਮੇਨਟੇਨਡ ਹੈ ਔਰ ਪੰਜਾਬ ਦੀ ਸ਼ਾਨ ਹੈਗੀ ਆ। ਵਰਲਡ ਹੈਰੀਟੇਜ ਦੇ ਮੌਕੇ ਤੇ ਅਸੀਂ ਹੋਰ ਵੀ ਇਹ ਇਹੋ ਜਿਹੀਆਂ ਜਿਹੜੇ ਮੂਵਮੈਂਟਸ, ਸਮਾਰਕ ਜਾਂ ਹੋਰ ਇਹੋ ਜਿਹੇ ਦਰਸ਼ਕਾਂ ਦੇ ਰੂਬਰੂ ਲਿਆਂਦੇ ਰਵਾਂਗੇ। ਰਜੇਸ਼ ਇੰਦਰ, ਵੀਡੀਓ ਜਰਨਲਿਸਟ ਜਤਿਨ ਦੇ ਨਾਲ, ludhiana, ਪੰਜਾਬ। ਅੱਜ World Heritage day ਦੇ ਮੌਕੇ ਤੇ, ਜਿਹਨੂੰ ਆਪਾਂ ਵਿਸ਼ਵ ਧਰੋਹਰ ਦਿਵਸ ਪੰਜਾਬੀ ਚ ਕਹਿ ਲੈਂਦੇ ਆ, ਤੇ ਨਾਲੇ ਜਿਹੜਾ ਆਪਣਾ ਵਰਲਡ ਹੈਰੀਟੇਜ ਜਿਹਨੂੰ ਸਾਰੇ ਸੰਸਾਰ 'ਚ ਹੀ ਮਨਾਇਆ ਜਾ ਰਿਹਾ ਹੈਗਾ, ਯੂਐਨਓ ਵੱਲੋਂ ਰੈਕਗਨਾਈਜ਼ ਕੀਤਾ ਗਿਆ ਹੈਗਾ, ਔਰ ਵਰਲਡ ਮਿਊਜ਼ੀਅਮ ਔਰ ਮੋਨੂਮੈਂਟਸ ਡੇ ਵੀ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ। ਅਸੀਂ ਇਸ ਵਕਤ ਉੱਨੀ ਸੌ ਚਾਰ ਉੱਨੀ ਸੌ ਚਾਰ 'ਚ ਬਣਾਈ ਗਈ ਕੈਲਵਰੀ ਚਰਚ, ਜਿਹਦੇ ਬਾਰੇ ਬਹੁਤ ਹੈਰੀਟੇਜ ਹੈਗੀ ਹੈ ਪੰਜਾਬ ਦੀ ਔਰ ਲੁਧਿਆਣੇ 'ਚ ਹੈਗੀ ਆ ਸੀਐਮਸੀ ਹਸਪਤਾਲ ਦੇ ਕੋਲ। ਔਰ ਅੱਜ ਵੈਸੇ ਵੀ ਆਪਣਾ ਗੁੱਡ ਫਰਾਈਡੇ ਦਾ ਦਿਨ ਹੈਗਾ। ਇਸ ਚਰਚ ਬਾਰੇ ਜਿਹੜੀ ਉੱਨੀ ਸੌ ਚਾਰ 'ਚ ਬਣੀ ਸੀ, ਉਹਨਾਂ ਬਾਰੇ ਪੌਲ ਸੰਸਾਰਪੁਰ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰਦੇ ਕੀ ਮਹੱਤਤਾ ਹੈਗੀ ਹੈ ਜੀ। ਸਰ welcome ਹੈ ਜੀ। ਕੀ ਤੁਹਾਨੂੰ ਕਹਿਣਾ, ਛੱਡ ਦਿਓ ਇਹਨੂੰ ਤੁਸੀਂ। ਹਾਂਜੀ, ਇਹ ਉੱਨੀ ਸੌ ਚਾਰ ਦੇ ਵਿੱਚ।
ਉੱਨੀ ਸੌ ਚਾਰ ਦੇ ਵਿੱਚ ਵਾਈਲੀ ਮੈਡਮ ਜੋ ਹੈ, ਉਹਨਾਂ ਨੇ ਇਸ ਚਰਚ ਦੀ ਉਸਾਰੀ ਕੀਤੀ ਹੈ।
ਹਾਂਜੀ ਜੀ
ਔਰ ਵੈਸੇ ਤਾਂ ਇੱਥੇ ਮਿਸ਼ਨਰੀ ਅਠਾਰਾਂ ਸੌ ਚੌਂਤੀ ਚ ਆ ਗਏ ਸੀ, ਪਰ ਇਹ ਚਰਚ ਜਿਹੜਾ ਹੈ ਉਹਨਾਂ ਦੇ ਇੱਕ ਮਹਾਨ ਦੇਣ ਹੈ, ਜਿਹਦੀ ਵਜ੍ਹਾ ਨਾਲ ਹਜ਼ਾਰੋਂ ਲੋਕਾਂ ਨੇ ਈਸ਼ਵਰ ਤੇ ਵਿਸ਼ਵਾਸ ਕੀਤਾ ਹੈ।
ਜੀ ਜੀ ਅੱਜ ਵੀ ਬੜੀ ਮੇਨਟੇਨਡ ਹੈ। ਮੈਂ ਅਸੀਂ ਦੇਖਿਆ ਉੱਨੀ ਸੌ ਚਾਰ ਦਾ ਮਤਲਬ ਇੱਕ ਸੌ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਔਰ ਬਿਲਕੁਲ ਬੁਲੰਦੀਆਂ ਔਰ ਬੜੀ ਵਧੀਆ ਮੇਨਟੇਨਡ ਹੈਗੀ ਹੈ ਚਰਚ। ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਹਦੇ ਵਿੱਚ ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਦੇ ਵਿੱਚ ਖੁਦਾ ਦੀ ਬਲੇਸਿੰਗ ਹੈ।
ਜੀ।
ਜਿਹੜੇ ਲੋਕਾਂ ਦੇ ਆਪਣੇ ਕੰਮ ਹੁੰਦੇ ਨੇ, ਉਹ ਆ ਕੇ ਇੱਥੇ ਦੁਆ ਕਰਦੇ ਨੇ। ਸਾਡੇ ਘਰ ਦੇ ਵਿੱਚ ਵੀ ਇੱਦਾਂ ਹੋਇਆ, ਮੇਰੀ ਵਾਈਫ ਇੱਥੇ ਦੁਆ ਕਰਦੀ ਸੀ, ਸਾਡੇ ਔਲਾਦ ਨਹੀਂ ਸੀ, ਪਰ ਸਾਡੇ ਇੱਥੇ ਦੁਆ ਕਰਨ ਨਾਲ ਸਾਡੇ ਘਰ ਪਹਿਲਾ ਲੜਕਾ ਪੈਦਾ ਹੋਇਆ ਸੀ।
ਸੋ ਇਹ ਉੱਨੀ ਸੌ ਚਾਰ ਦੀ ਬੜੀ ਮਹੱਤਵਪੂਰਨ ਪਵਿੱਤਰ ਚਰਚ ਜਿਹੜੀ ਕਿ ਇੱਕ ਸੌ ਵੀਹ ਤੋਂ ਸਾਲ ਤੋਂ ਵੱਧ ਸਮੇਂ ਤੇ ਇੱਥੇ ਬਿਲਕੁਲ ਮੇਨਟੇਨਡ ਹੈ ਔਰ ਪੰਜਾਬ ਦੀ ਸ਼ਾਨ ਹੈਗੀ ਆ। ਵਰਲਡ ਹੈਰੀਟੇਜ ਦੇ ਮੌਕੇ ਤੇ ਅਸੀਂ ਹੋਰ ਵੀ ਇਹ ਇਹੋ ਜਿਹੀਆਂ ਜਿਹੜੇ ਮੂਵਮੈਂਟ, ਸਮਾਰਕ ਜਾਂ ਹੋਰ ਇਹੋ ਜਿਹੇ ਦਰਸ਼ਕਾਂ ਦੇ ਰੂਬਰੂ ਲਿਆਂਦੇ ਰਵਾਂਗੇ। ਰਜੇਸ਼ ਇੰਦਰ, ਵੀਡੀਓ ਜਰਨਲਿਸਟ ਜਤਿਨ ਦੇ ਨਾਲ, ludhiana, ਪੰਜਾਬ। ਅੱਜ World Heritage day ਦੇ ਮੌਕੇ ਤੇ, ਜਿਹਨੂੰ ਆਪਾਂ ਵਿਸ਼ਵ ਧਰੋਹਰ ਦਿਵਸ ਪੰਜਾਬੀ ਚ ਕਹਿ ਲੈਂਦੇ ਆ, ਤੇ ਨਾਲੇ ਜਿਹੜਾ ਆਪਣਾ ਵਰਲਡ ਹੈਰੀਟੇਜ ਜਿਹਨੂੰ ਸਾਰੇ ਸੰਸਾਰ 'ਚ ਹੀ ਮਨਾਇਆ ਜਾ ਰਿਹਾ ਹੈਗਾ, ਯੂਐਨਓ ਵੱਲੋਂ ਰੈਕਗਨਾਈਜ਼ ਕੀਤਾ ਗਿਆ ਹੈਗਾ, ਔਰ ਵਰਲਡ ਮਿਊਜ਼ੀਅਮ ਔਰ ਮੋਨੂਮੈਂਟਸ ਡੇ ਵੀ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ। ਅਸੀਂ ਇਸ ਵਕਤ ਉੱਨੀ ਸੌ ਚਾਰ ਉੱਨੀ ਸੌ ਚਾਰ 'ਚ ਬਣਾਈ ਗਈ ਕੈਲਵਰੀ ਚਰਚ, ਜਿਹਦੇ ਬਾਰੇ ਬਹੁਤ ਹੈਰੀਟੇਜ ਹੈਗੀ ਹੈ ਪੰਜਾਬ ਦੀ ਔਰ ਲੁਧਿਆਣੇ 'ਚ ਹੈਗੀ ਆ ਸੀਐਮਸੀ ਹਸਪਤਾਲ ਦੇ ਕੋਲ। ਔਰ ਅੱਜ ਵੈਸੇ ਵੀ ਆਪਣਾ ਗੁੱਡ ਫਰਾਈਡੇ ਦਾ ਦਿਨ ਹੈਗਾ। ਇਸ ਚਰਚ ਬਾਰੇ ਜਿਹੜੀ ਉੱਨੀ ਸੌ ਚਾਰ 'ਚ ਬਣੀ ਸੀ, ਉਹਨਾਂ ਬਾਰੇ ਪੌਲ ਸੰਸਾਰਪੁਰ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰਦੇ ਕੀ ਮਹੱਤਤਾ ਹੈਗੀ ਹੈ ਜੀ। ਸਰ welcome ਹੈ ਜੀ, ਕੀ ਤੁਹਾਨੂੰ ਕਹਿਣਾ ਛੱਡ ਦੋ ਇਹਨੂੰ ਤੁਸੀਂ। ਹਾਂਜੀ, ਇਹ ਉੱਨੀ ਸੌ ਚਾਰ ਦੇ ਵਿੱਚ।
ਉੱਨੀ ਸੌ ਚਾਰ ਦੇ ਵਿੱਚ ਵਾਈਲੀ ਮੈਡਮ ਜੋ ਹੈ, ਉਹਨਾਂ ਨੇ ਇਸ ਚਰਚ ਦੀ ਉਸਾਰੀ ਕੀਤੀ ਹੈ।
ਹਾਂਜੀ ਜੀ
ਔਰ ਵੈਸੇ ਤਾਂ ਇੱਥੇ ਮਿਸ਼ਨਰੀ ਅਠਾਰਾਂ ਸੌ ਚੌਂਤੀ ਚ ਆ ਗਏ ਸੀ, ਪਰ ਇਹ ਚਰਚ ਜਿਹੜਾ ਹੈ ਉਹਨਾਂ ਦੇ ਇੱਕ ਮਹਾਨ ਦੇਣ ਹੈ, ਜਿਹਦੀ ਵਜ੍ਹਾ ਨਾਲ ਹਜ਼ਾਰੋਂ ਲੋਕਾਂ ਨੇ ਈਸ਼ਵਰ ਤੇ ਵਿਸ਼ਵਾਸ ਕੀਤਾ ਹੈ।
ਜੀ ਜੀ ਅੱਜ ਵੀ ਬੜੀ ਮੇਨਟੇਨਡ ਹੈ। ਮੈਂ ਅਸੀਂ ਦੇਖਿਆ ਉੱਨੀ ਸੌ ਚਾਰ ਦਾ ਮਤਲਬ ਇੱਕ ਸੌ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਔਰ ਬਿਲਕੁਲ ਬੁਲੰਦੀਆਂ ਔਰ ਬੜੀ ਵਧੀਆ ਮੇਨਟੇਨਡ ਹੈਗੀ ਹੈ ਚਰਚ। ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਹਦੇ ਵਿੱਚ ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਦੇ ਵਿੱਚ ਖੁਦਾ ਦੀ ਬਲੇਸਿੰਗ ਹੈ।
ਜੀ।
ਜਿਹੜੇ ਲੋਕਾਂ ਦੇ ਆਪਣੇ ਕੰਮ ਹੁੰਦੇ ਨੇ, ਉਹ ਆ ਕੇ ਇੱਥੇ ਦੁਆ ਕਰਦੇ ਨੇ। ਸਾਡੇ ਘਰ ਦੇ ਵਿੱਚ ਵੀ ਇੱਦਾਂ ਹੋਇਆ, ਮੇਰੀ ਵਾਈਫ ਇੱਥੇ ਦੁਆ ਕਰਦੀ ਸੀ, ਸਾਡੇ ਔਲਾਦ ਨਹੀਂ ਸੀ, ਪਰ ਸਾਡੇ ਇੱਥੇ ਦੁਆ ਕਰਨ ਨਾਲ ਸਾਡੇ ਘਰ ਪਹਿਲਾ ਲੜਕਾ ਪੈਦਾ ਹੋਇਆ ਸੀ।
ਸੋ ਇਹ ਉੱਨੀ ਸੌ ਚਾਰ ਦੀ ਬੜੀ ਮਹੱਤਵਪੂਰਨ ਪਵਿੱਤਰ ਚਰਚ ਜਿਹੜੀ ਕਿ ਇੱਕ ਸੌ ਵੀਹ ਤੋਂ ਸਾਲ ਤੋਂ ਵੱਧ ਸਮੇਂ ਤੇ ਇੱਥੇ ਬਿਲਕੁਲ ਮੇਨਟੇਨਡ ਹੈ ਔਰ ਪੰਜਾਬ ਦੀ ਸ਼ਾਨ ਹੈਗੀ ਆ। ਵਰਲਡ ਹੈਰੀਟੇਜ ਦੇ ਮੌਕੇ ਤੇ ਅਸੀਂ ਹੋਰ ਵੀ ਇਹ ਇਹੋ ਜਿਹੀਆਂ ਜਿਹੜੇ ਮੂਵਮੈਂਟ, ਸਮਾਰਕ ਜਾਂ ਹੋਰ ਇਹੋ ਜਿਹੇ ਦਰਸ਼ਕਾਂ ਦੇ ਰੂਬਰੂ ਲਿਆਂਦੇ ਰਵਾਂਗੇ। ਰਜੇਸ਼ ਇੰਦਰ, ਵੀਡੀਓ ਜਰਨਲਿਸਟ ਜਤਿਨ ਦੇ ਨਾਲ, ludhiana, ਪੰਜਾਬ।
ਅੱਜ World Heritage day ਦੇ ਮੌਕੇ ਤੇ, ਜਿਹਨੂੰ ਆਪਾਂ ਵਿਸ਼ਵ ਧਰੋਹਰ ਦਿਵਸ ਪੰਜਾਬੀ ਚ ਕਹਿ ਲੈਂਦੇ ਆ, ਤੇ ਨਾਲੇ ਜਿਹੜਾ ਆਪਣਾ ਵਰਲਡ ਹੈਰੀਟੇਜ ਜਿਹਨੂੰ ਸਾਰੇ ਸੰਸਾਰ 'ਚ ਹੀ ਮਨਾਇਆ ਜਾ ਰਿਹਾ ਹੈਗਾ, ਯੂਐਨਓ ਵੱਲੋਂ ਰੈਕਗਨਾਈਜ਼ ਕੀਤਾ ਗਿਆ ਹੈਗਾ, ਔਰ ਵਰਲਡ ਮਿਊਜ਼ੀਅਮ ਔਰ ਮੋਨੂਮੈਂਟਸ ਡੇ ਵੀ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ। ਅਸੀਂ ਇਸ ਵਕਤ ਉੱਨੀ ਸੌ ਚਾਰ ਉੱਨੀ ਸੌ ਚਾਰ 'ਚ ਬਣਾਈ ਗਈ ਕੈਲਵਰੀ ਚਰਚ, ਜਿਹਦੇ ਬਾਰੇ ਬਹੁਤ ਹੈਰੀਟੇਜ ਹੈਗੀ ਹੈ ਪੰਜਾਬ ਦੀ ਔਰ ਲੁਧਿਆਣੇ 'ਚ ਹੈਗੀ ਆ ਸੀਐਮਸੀ ਹਸਪਤਾਲ ਦੇ ਕੋਲ। ਔਰ ਅੱਜ ਵੈਸੇ ਵੀ ਅ, ਅ, ਆਪਣਾ ਗੁੱਡ ਫਰਾਈਡੇ ਦਾ ਦਿਨ ਹੈਗਾ। ਇਸ ਚਰਚ ਬਾਰੇ ਜਿਹੜੀ ਉੱਨੀ ਸੌ ਚਾਰ ਚ ਬਣੀ ਸੀ, ਉਹਨਾਂ ਬਾਰੇ ਅ, ਪੌਲ ਸੰਸਾਰਪੁਰ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰਦੇ ਕੀ ਮਹੱਤਤਾ ਹੈਗੀ ਹੈ ਜੀ। ਸਰ, welcome ਹੈ ਜੀ। ਕੀ ਤੁਹਾਨੂੰ ਕਹਿਣਾ, ਛੱਡ ਦਿਓ ਇਹਨੂੰ ਤੁਸੀਂ। ਹਾਂਜੀ, ਇਹ ਉੱਨੀ ਸੌ ਚਾਰ ਦੇ ਵਿੱਚ।
ਉੱਨੀ ਸੌ ਚਾਰ ਦੇ ਵਿੱਚ ਵਾਈਲੀ ਮੈਡਮ ਜੋ ਹੈ, ਉਹਨਾਂ ਨੇ ਇਸ ਚਰਚ ਦੀ ਉਸਾਰੀ ਕੀਤੀ ਹੈ।
ਹਾਂਜੀ ਜੀ
ਔਰ ਵੈਸੇ ਤਾਂ ਇੱਥੇ ਮਿਸ਼ਨਰੀ ਅਠਾਰਾਂ ਸੌ ਚੌਂਤੀ ਚ ਆ ਗਏ ਸੀ, ਪਰ ਇਹ ਚਰਚ ਜਿਹੜਾ ਹੈ ਉਹਨਾਂ ਦੇ ਇੱਕ ਮਹਾਨ ਦੇਣ ਹੈ, ਜਿਹਦੀ ਵਜ੍ਹਾ ਨਾਲ ਹਜ਼ਾਰੋਂ ਲੋਕਾਂ ਨੇ ਈਸ਼ਵਰ ਤੇ ਵਿਸ਼ਵਾਸ ਕੀਤਾ ਹੈ।
ਜੀ ਜੀ ਅੱਜ ਵੀ ਬੜੀ ਮੇਨਟੇਨਡ ਹੈ। ਵੈਸੇ ਦੇਖਿਆ ਉੱਨੀ ਸੌ ਚਾਰ ਦਾ ਮਤਲਬ ਇੱਕ ਸੌ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਔਰ ਬਿਲਕੁਲ ਬੁਲੰਦੀਆਂ ਔਰ ਬੜੀ ਵਧੀਆ ਮੇਨਟੇਨਡ ਹੈਗੀ ਹੈ ਚਰਚ। ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਹਦੇ ਵਿੱਚ ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਦੇ ਵਿੱਚ ਖੁਦਾ ਦੀ ਬਲੇਸਿੰਗ ਹੈ।
ਜੀ
ਜਿਹੜੇ ਲੋਕਾਂ ਦੇ ਆਪਣੇ ਕੰਮ ਹੁੰਦੇ ਨੇ, ਉਹ ਆ ਕੇ ਇੱਥੇ ਦੁਆ ਕਰਦੇ ਨੇ। ਸਾਡੇ ਘਰ ਦੇ ਵਿੱਚ ਵੀ ਇੱਦਾਂ ਹੋਇਆ, ਮੇਰੀ ਵਾਈਫ ਇੱਥੇ ਦੁਆ ਕਰਦੀ ਸੀ, ਸਾਡੇ ਸ਼- ਔਲਾਦ ਨਹੀਂ ਸੀ, ਪਰ ਸਾਡੇ ਇੱਥੇ ਦੁਆ ਕਰਨ ਨਾਲ ਸਾਡੇ ਘਰ ਪਹਿਲਾ ਲੜਕਾ ਪੈਦਾ ਹੋਇਆ ਸੀ।
ਸੋ ਇਹ ਉੱਨੀ ਸੌ ਚਾਰ ਦੀ ਬੜੀ ਮਹੱਤਵਪੂਰਨ ਪਵਿੱਤਰ ਚਰਚ, ਜਿਹੜੀ ਕਿ ਇੱਕ ਸੌ ਵੀਹ ਤੋਂ ਸਾਲ ਤੋਂ ਵੱਧ ਸਮੇਂ ਤੇ ਇੱਥੇ ਬਿਲਕੁਲ ਮੇਨਟੇਨਡ ਹੈ ਔਰ ਪੰਜਾਬ ਦੀ ਸ਼ਾਨ ਹੈਗੀ ਆ। ਵਰਲਡ ਹੈਰੀਟੇਜ ਦੇ ਮੌਕੇ ਤੇ ਅਸੀਂ ਹੋਰ ਵੀ ਇਹ ਇਹੋ ਜਿਹੀਆਂ ਜਿਹੜੇ ਮੂਵਮੈਂਟ, ਸਮਾਰਕ ਜਾਂ ਹੋਰ ਇਹੋ ਜਿਹੇ ਦਰਸ਼ਕਾਂ ਦੇ ਰੂਬਰੂ ਲਿਆਂਦੇ ਰਵਾਂਗੇ। ਰਜੇਸ਼ ਇੰਦਰ, ਵੀਡੀਓ ਜਰਨਲਿਸਟ ਜਤਨ ਦੇ ਨਾਲ, ludhiana, ਪੰਜਾਬ। ਤੇ ਅੱਜ World Heritage day ਦੇ ਮੌਕੇ ਤੇ, ਜਿਹਨੂੰ ਆਪਾਂ ਵਿਸ਼ਵ ਧਰੋਹਰ ਦਿਵਸ ਪੰਜਾਬੀ ਚ ਕਹਿ ਲੈਂਦੇ ਆ, ਤੇ ਨਾਲੇ ਜਿਹੜਾ ਆਪਣਾ ਵਰਲਡ ਹੈਰੀਟੇਜ ਜਿਹਨੂੰ ਸਾਰੇ ਸੰਸਾਰ 'ਚ ਹੀ ਮਨਾਇਆ ਜਾ ਰਿਹਾ ਹੈਗਾ, ਯੂਐਨਓ ਵੱਲੋਂ ਰੈਕਗਨਾਈਜ਼ ਕੀਤਾ ਗਿਆ ਹੈਗਾ, ਔਰ ਵਰਲਡ ਮਿਊਜ਼ੀਅਮ ਔਰ ਮੋਨੂਮੈਂਟਸ ਡੇ ਵੀ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ। ਅਸੀਂ ਇਸ ਵਕਤ ਉੱਨੀ ਸੌ ਚਾਰ ਉੱਨੀ ਸੌ ਚਾਰ 'ਚ ਬਣਾਈ ਗਈ ਕੈਲਵਰੀ ਚਰਚ, ਜਿਹਦੇ ਬਾਰੇ ਬਹੁਤ ਹੈਰੀਟੇਜ ਹੈਗੀ ਹੈ ਪੰਜਾਬ ਦੀ ਔਰ ਲੁਧਿਆਣੇ 'ਚ ਹੈਗੀ ਆ ਸੀਐਮਸੀ ਹਸਪਤਾਲ ਦੇ ਕੋਲ। ਔਰ ਅੱਜ ਵੈਸੇ ਵੀ ਅ, ਅ, ਆਪਣਾ ਗੁੱਡ ਫਰਾਈਡੇ ਦਾ ਦਿਨ ਹੈਗਾ। ਇਸ ਚਰਚ ਬਾਰੇ ਜਿਹੜੀ ਉੱਨੀ ਸੌ ਚਾਰ ਚ ਬਣੀ ਸੀ, ਉਹਨਾਂ ਬਾਰੇ ਅ, ਪੌਲ ਸੰਸਾਰਪੁਰ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰਦੇ ਕੀ ਮਹੱਤਤਾ ਹੈਗੀ ਹੈ ਜੀ। ਸਰ, welcome ਹੈ ਜੀ। ਕੀ ਤੁਹਾਨੂੰ ਕਹਿਣਾ, ਛੱਡ ਦਿਓ ਇਹਨੂੰ ਤੁਸੀਂ। ਹਾਂਜੀ, ਇਹ ਉੱਨੀ ਸੌ ਚਾਰ ਦੇ ਵਿੱਚ।
ਉੱਨੀ ਸੌ ਚਾਰ ਦੇ ਵਿੱਚ ਵਾਈਲੀ ਮੈਡਮ ਜੋ ਹੈ, ਉਹਨਾਂ ਨੇ ਇਸ ਚਰਚ ਦੀ ਉਸਾਰੀ ਕੀਤੀ ਹੈ।
ਹਾਂਜੀ ਜੀ
ਔਰ ਵੈਸੇ ਤਾਂ ਇੱਥੇ ਮਿਸ਼ਨਰੀ ਅਠਾਰਾਂ ਸੌ ਚੌਂਤੀ ਚ ਆ ਗਏ ਸੀ, ਪਰ ਇਹ ਚਰਚ ਜਿਹੜਾ ਹੈ ਉਹਨਾਂ ਦੇ ਇੱਕ ਮਹਾਨ ਦੇਣ ਹੈ, ਜਿਹਦੀ ਵਜ੍ਹਾ ਨਾਲ ਹਜ਼ਾਰੋਂ ਲੋਕਾਂ ਨੇ ਈਸ਼ਵਰ ਤੇ ਵਿਸ਼ਵਾਸ ਕੀਤਾ ਹੈ।
ਜੀ ਜੀ ਅੱਜ ਵੀ ਬੜੀ ਮੇਨਟੇਨਡ ਹੈ। ਵੈਸੇ ਦੇਖਿਆ ਉੱਨੀ ਸੌ ਚਾਰ ਦਾ ਮਤਲਬ ਇੱਕ ਸੌ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਔਰ ਬਿਲਕੁਲ ਬੁਲੰਦੀਆਂ ਔਰ ਬੜੀ ਵਧੀਆ ਮੇਨਟੇਨਡ ਹੈਗੀ ਹੈ ਚਰਚ। ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਹਦੇ ਵਿੱਚ ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਦੇ ਵਿੱਚ ਖੁਦਾ ਦੀ ਬਲੇਸਿੰਗ ਹੈ।
ਜੀ
ਜਿਹੜੇ ਲੋਕਾਂ ਦੇ ਆਪਣੇ ਕੰਮ ਹੁੰਦੇ ਨੇ, ਉਹ ਆ ਕੇ ਇੱਥੇ ਦੁਆ ਕਰਦੇ ਨੇ। ਸਾਡੇ ਘਰ ਦੇ ਵਿੱਚ ਵੀ ਇੱਦਾਂ ਹੋਇਆ, ਮੇਰੀ ਵਾਈਫ ਇੱਥੇ ਦੁਆ ਕਰਦੀ ਸੀ, ਸਾਡੇ ਸ਼- ਔਲਾਦ ਨਹੀਂ ਸੀ, ਪਰ ਸਾਡੇ ਇੱਥੇ ਦੁਆ ਕਰਨ ਨਾਲ ਸਾਡੇ ਘਰ ਪਹਿਲਾ ਲੜਕਾ ਪੈਦਾ ਹੋਇਆ ਸੀ।
ਸੋ ਇਹ ਉੱਨੀ ਸੌ ਚਾਰ ਦੀ ਬੜੀ ਮਹੱਤਵਪੂਰਨ ਪਵਿੱਤਰ ਚਰਚ ਜਿਹੜੀ ਕਿ ਇੱਕ ਸੌ ਵੀਹ ਤੋਂ ਸਾਲ ਤੋਂ ਵੱਧ ਸਮੇਂ ਤੇ ਇੱਥੇ ਬਿਲਕੁਲ ਮੇਨਟੇਨਡ ਹੈ ਔਰ ਪੰਜਾਬ ਦੀ ਸ਼ਾਨ ਹੈਗੀ ਆ। ਵਰਲਡ ਹੈਰੀਟੇਜ ਦੇ ਮੌਕੇ ਤੇ ਅਸੀਂ ਹੋਰ ਵੀ ਇਹ ਇਹੋ ਜਿਹੀਆਂ ਜਿਹੜੇ ਮੂਵਮੈਂਟਸ, ਸਮਾਰਕ ਜਾਂ ਹੋਰ ਇਹੋ ਜਿਹੇ ਦਰਸ਼ਕਾਂ ਦੇ ਰੂਬਰੂ ਲਿਆਂਦੇ ਰਵਾਂਗੇ। ਰਜੇਸ਼ ਇੰਦਰ, ਵੀਡੀਓ ਜਰਨਲਿਸਟ ਜਤਿਨ ਦੇ ਨਾਲ, ludhiana, ਪੰਜਾਬ। ਅੱਜ World Heritage day ਦੇ ਮੌਕੇ ਤੇ, ਜਿਹਨੂੰ ਆਪਾਂ ਵਿਸ਼ਵ ਧਰੋਹਰ ਦਿਵਸ ਪੰਜਾਬੀ ਚ ਕਹਿ ਲੈਂਦੇ ਆ, ਤੇ ਨਾਲੇ ਜਿਹੜਾ ਆਪਣਾ ਵਰਲਡ ਹੈਰੀਟੇਜ ਜਿਹਨੂੰ ਸਾਰੇ ਸੰਸਾਰ 'ਚ ਹੀ ਮਨਾਇਆ ਜਾ ਰਿਹਾ ਹੈਗਾ, ਯੂਐਨਓ ਵੱਲੋਂ ਰੈਕਗਨਾਈਜ਼ ਕੀਤਾ ਗਿਆ ਹੈਗਾ, ਔਰ ਵਰਲਡ ਮਿਊਜ਼ੀਅਮ ਔਰ ਮੋਨੂਮੈਂਟਸ ਡੇ ਵੀ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ। ਅਸੀਂ ਇਸ ਵਕਤ ਉੱਨੀ ਸੌ ਚਾਰ ਉੱਨੀ ਸੌ ਚਾਰ 'ਚ ਬਣਾਈ ਗਈ ਕੈਲਵਰੀ ਚਰਚ, ਜਿਹਦੇ ਬਾਰੇ ਬਹੁਤ ਹੈਰੀਟੇਜ ਹੈਗੀ ਹੈ ਪੰਜਾਬ ਦੀ ਔਰ ਲੁਧਿਆਣੇ 'ਚ ਹੈਗੀ ਆ ਸੀਐਮਸੀ ਹਸਪਤਾਲ ਦੇ ਕੋਲ। ਔਰ ਅੱਜ ਵੈਸੇ ਵੀ ਆਪਣਾ ਗੁੱਡ ਫਰਾਈਡੇ ਦਾ ਦਿਨ ਹੈਗਾ। ਇਸ ਚਰਚ ਬਾਰੇ ਜਿਹੜੀ ਉੱਨੀ ਸੌ ਚਾਰ 'ਚ ਬਣੀ ਸੀ, ਉਹਨਾਂ ਬਾਰੇ ਪੌਲ ਸੰਸਾਰਪੁਰ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰਦੇ ਕੀ ਮਹੱਤਤਾ ਹੈਗੀ ਹੈ ਜੀ। ਸਰ welcome ਹੈ ਜੀ। ਕੀ ਤੁਹਾਨੂੰ ਕਹਿਣਾ, ਛੱਡ ਦਿਓ ਇਹਨੂੰ ਤੁਸੀਂ। ਹਾਂਜੀ, ਇਹ ਉੱਨੀ ਸੌ ਚਾਰ ਦੇ ਵਿੱਚ, ਹਾਂਜੀ
ਉੱਨੀ ਸੌ ਚਾਰ ਦੇ ਵਿੱਚ ਵਾਈਲੀ ਮੈਡਮ ਜੋ ਹੈ, ਉਹਨਾਂ ਨੇ ਇਸ ਚਰਚ ਦੀ ਉਸਾਰੀ ਕੀਤੀ ਹੈ।
ਜੀ,
ਔਰ ਵੈਸੇ ਤਾਂ ਇੱਥੇ ਮਿਸ਼ਨਰੀ ਅਠਾਰਾਂ ਸੌ ਚੌਂਤੀ ਚ ਆ ਗਏ ਸੀ, ਪਰ ਇਹ ਚਰਚ ਜਿਹੜਾ ਹੈ ਉਹਨਾਂ ਦੇ ਇੱਕ ਮਹਾਨ ਦੇਣ ਹੈ, ਜਿਹਦੀ ਵਜ੍ਹਾ ਨਾਲ ਹਜ਼ਾਰੋਂ ਲੋਕਾਂ ਨੇ ਈਸ਼ਵਰ ਤੇ ਵਿਸ਼ਵਾਸ ਕੀਤਾ ਹੈ।
ਜੀ, ਜੀ। ਅੱਜ ਵੀ ਬੜੀ ਮੇਨਟੇਨਡ ਹੈ। ਵੈਸੇ ਦੇਖਿਆ ਉੱਨੀ ਸੌ ਚਾਰ ਦਾ ਮਤਲਬ ਇੱਕ ਸੌ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਔਰ ਬਿਲਕੁਲ ਬੁਲੰਦੀਆਂ ਔਰ ਬੜੀ ਵਧੀਆ ਮੇਨਟੇਨਡ ਹੈਗੀ ਹੈ ਚਰਚ। ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਹਦੇ ਵਿੱਚ ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਦੇ ਵਿੱਚ ਖੁਦਾ ਦੀ ਬਲੇਸਿੰਗ ਹੈ।
ਜੀ।
ਜਿਹੜੇ ਲੋਕਾਂ ਦੇ ਆਪਣੇ ਕੰਮ ਹੁੰਦੇ ਨੇ, ਉਹ ਆ ਕੇ ਇੱਥੇ ਦੁਆ ਕਰਦੇ ਨੇ। ਸਾਡੇ ਘਰ ਦੇ ਵਿੱਚ ਵੀ ਇੱਦਾਂ ਹੋਇਆ, ਮੇਰੀ ਵਾਈਫ ਇੱਥੇ ਦੁਆ ਕਰਦੀ ਸੀ, ਸਾਡੇ ਸ਼- ਔਲਾਦ ਨਹੀਂ ਸੀ, ਪਰ ਸਾਡੇ ਇੱਥੇ ਦੁਆ ਕਰਨ ਨਾਲ ਸਾਡੇ ਘਰ ਪਹਿਲਾ ਲੜਕਾ ਪੈਦਾ ਹੋਇਆ ਸੀ।
ਸੋ ਇਹ ਉੱਨੀ ਸੌ ਚਾਰ ਦੀ ਬੜੀ ਮਹੱਤਵਪੂਰਨ ਪਵਿੱਤਰ ਚਰਚ ਜਿਹੜੀ ਕਿ ਇੱਕ ਸੌ ਵੀਹ ਤੋਂ ਸਾਲ ਤੋਂ ਵੱਧ ਸਮੇਂ ਤੇ ਇੱਥੇ ਬਿਲਕੁਲ ਮੇਨਟੇਨਡ ਹੈ ਔਰ ਪੰਜਾਬ ਦੀ ਸ਼ਾਨ ਹੈਗੀ ਆ। ਵਰਲਡ ਹੈਰੀਟੇਜ ਦੇ ਮੌਕੇ ਤੇ ਅਸੀਂ ਹੋਰ ਵੀ ਇਹ ਇਹੋ ਜਿਹੀਆਂ ਜਿਹੜੇ ਮੂਵਮੈਂਟਸ, ਸਮਾਰਕ ਜਾਂ ਹੋਰ ਇਹੋ ਜਿਹੇ ਦਰਸ਼ਕਾਂ ਦੇ ਰੂਬਰੂ ਲਿਆਂਦੇ ਰਵਾਂਗੇ। ਰਜੇਸ਼ ਇੰਦਰ, ਵੀਡੀਓ ਜਰਨਲਿਸਟ ਜਤਿਨ ਦੇ ਨਾਲ, ludhiana, ਪੰਜਾਬ। ਅੱਜ World Heritage day ਦੇ ਮੌਕੇ ਤੇ, ਜਿਹਨੂੰ ਆਪਾਂ ਵਿਸ਼ਵ ਧਰੋਹਰ ਦਿਵਸ ਪੰਜਾਬੀ ਚ ਕਹਿ ਲੈਂਦੇ ਆ, ਤੇ ਨਾਲੇ ਜਿਹੜਾ ਆਪਣਾ ਵਰਲਡ ਹੈਰੀਟੇਜ ਜਿਹਨੂੰ ਸਾਰੇ ਸੰਸਾਰ 'ਚ ਹੀ ਮਨਾਇਆ ਜਾ ਰਿਹਾ ਹੈਗਾ, ਯੂਐਨਓ ਵੱਲੋਂ ਰੈਕਗਨਾਈਜ਼ ਕੀਤਾ ਗਿਆ ਹੈਗਾ, ਔਰ ਵਰਲਡ ਮਿਊਜ਼ੀਅਮ ਔਰ ਮੋਨੂਮੈਂਟਸ ਡੇ ਵੀ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ। ਅਸੀਂ ਇਸ ਵਕਤ ਉੱਨੀ ਸੌ ਚਾਰ ਉੱਨੀ ਸੌ ਚਾਰ 'ਚ ਬਣਾਈ ਗਈ ਕੈਲਵਰੀ ਚਰਚ, ਜਿਹਦੇ ਬਾਰੇ ਬਹੁਤ ਹੈਰੀਟੇਜ ਹੈਗੀ ਹੈ ਪੰਜਾਬ ਦੀ ਔਰ ਲੁਧਿਆਣੇ 'ਚ ਹੈਗੀ ਆ ਸੀਐਮਸੀ ਹਸਪਤਾਲ ਦੇ ਕੋਲ। ਔਰ ਅੱਜ ਵੈਸੇ ਵੀ ਆਪਣਾ ਗੁੱਡ ਫਰਾਈਡੇ ਦਾ ਦਿਨ ਹੈਗਾ। ਇਸ ਚਰਚ ਬਾਰੇ ਜਿਹੜੀ ਉੱਨੀ ਸੌ ਚਾਰ ਚ ਬਣੀ ਸੀ, ਉਹਨਾਂ ਬਾਰੇ ਪੌਲ ਸੰਸਾਰਪੁਰ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰਦੇ ਕੀ ਮਹੱਤਤਾ ਹੈਗੀ ਹੈ ਜੀ। ਸਰ welcome ਹੈ ਜੀ, ਕੀ ਤੁਹਾਨੂੰ ਕਹਿਣਾ? ਛੱਡ ਦਿਓ ਇਹਨੂੰ ਤੁਸੀਂ। ਹਾਂਜੀ, ਇਹ ਉੱਨੀ ਸੌ ਚਾਰ ਦੇ ਵਿੱਚ।
ਉੱਨੀ ਸੌ ਚਾਰ ਦੇ ਵਿੱਚ ਵਾਈਲੀ ਮੈਡਮ ਜੋ ਹੈ, ਉਹਨਾਂ ਨੇ ਇਸ ਚਰਚ ਦੀ ਉਸਾਰੀ ਕੀਤੀ ਹੈ।
ਹਾਂਜੀ ਜੀ
ਔਰ ਵੈਸੇ ਤਾਂ ਇੱਥੇ ਮਿਸ਼ਨਰੀ ਅਠਾਰਾਂ ਸੌ ਚੌਂਤੀ ਚ ਆ ਗਏ ਸੀ, ਪਰ ਇਹ ਚਰਚ ਜਿਹੜਾ ਹੈ ਉਹਨਾਂ ਦੇ ਇੱਕ ਮਹਾਨ ਦੇਣ ਹੈ, ਜਿਹਦੀ ਵਜ੍ਹਾ ਨਾਲ ਹਜ਼ਾਰਾਂ ਲੋਕਾਂ ਨੇ ਈਸ਼ਵਰ ਤੇ ਵਿਸ਼ਵਾਸ ਕੀਤਾ ਹੈ।
ਜੀ ਜੀ ਅੱਜ ਵੀ ਬੜੀ ਮੇਨਟੇਨਡ ਹੈ। ਵੈਸੇ ਦੇਖਿਆ ਉੱਨੀ ਸੌ ਚਾਰ ਦਾ ਮਤਲਬ ਇੱਕ ਸੌ ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਔਰ ਬਿਲਕੁਲ ਬੁਲੰਦੀਆਂ ਔਰ ਬੜੀ ਵਧੀਆ ਮੇਨਟੇਨਡ ਹੈਗੀ ਹੈ ਚਰਚ। ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਹਦੇ ਵਿੱਚ ਮੇਰੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਦੇ ਵਿੱਚ ਖੁਦਾ ਦੀ ਬਲੇਸਿੰਗ ਹੈ।
ਜੀ।
ਜਿਹੜੇ ਲੋਕਾਂ ਦੇ ਆਪਣੇ ਕੰਮ ਹੁੰਦੇ ਨੇ, ਉਹ ਆ ਕੇ ਇੱਥੇ ਦੁਆ ਕਰਦੇ ਨੇ। ਸਾਡੇ ਘਰ ਦੇ ਵਿੱਚ ਵੀ ਇੱਦਾਂ ਹੋਇਆ, ਮੇਰੀ ਵਾਈਫ ਇੱਥੇ ਦੁਆ ਕਰਦੀ ਸੀ, ਸਾਡੇ ਸ਼- ਔਲਾਦ ਨਹੀਂ ਸੀ, ਪਰ ਸਾਡੇ ਇੱਥੇ ਦੁਆ ਕਰਨ ਨਾਲ ਸਾਡੇ ਘਰ ਪਹਿਲਾ ਲੜਕਾ ਪੈਦਾ ਹੋਇਆ ਸੀ।
ਸੋ ਇਹ ਉੱਨੀ ਸੌ ਚਾਰ ਦੀ ਬੜੀ ਮਹੱਤਵਪੂਰਨ ਪਵਿੱਤਰ ਚਰਚ ਜਿਹੜੀ ਕਿ ਇੱਕ ਸੌ ਵੀਹ ਤੋਂ ਸਾਲ ਤੋਂ ਵੱਧ ਸਮੇਂ ਤੇ ਇੱਥੇ ਬਿਲਕੁਲ ਮੇਨਟੇਨਡ ਹੈ ਔਰ ਪੰਜਾਬ ਦੀ ਸ਼ਾਨ ਹੈਗੀ ਆ। ਵਰਲਡ ਹੈਰੀਟੇਜ ਦੇ ਮੌਕੇ ਤੇ ਅਸੀਂ ਹੋਰ ਵੀ ਇਹ ਇਹੋ ਜਿਹੀਆਂ ਜਿਹੜੇ ਮੂਵਮੈਂਟ, ਸਮਾਰਕ ਜਾਂ ਹੋਰ ਇਹੋ ਜਿਹੇ ਦਰਸ਼ਕਾਂ ਦੇ ਰੂਬਰੂ ਲਿਆਂਦੇ ਰਵਾਂਗੇ। ਰਜੇਸ਼ ਇੰਦਰ, ਵੀਡੀਓ ਜਰਨਲਿਸਟ ਜਤਿਨ ਦੇ ਨਾਲ, ludhiana, ਪੰਜਾਬ। ਅੱਜ ਵਰਲਡ